ਉਹ ਕਰਦੇ ਸੁੱਕਾ ਥਾਂ ਪੁੱਤ, ਸੁੱਕਾ ਕਰ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ, ਭਦੌੜ ਆ ਗਿਆ।
ਮੋਬਾਈਲ ਨੰਬਰ ਬੋਲ ਦਿਓ।
9915810183।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ, ਸੀਲ ਠੰਡੀ ਪੂਰੀ ਆ, ਮਗਰ ਬੱਸਾ ਹੈ।
ਹੂੰ
2-3 ਕੁ ਦਿਨ ਹੋ ਗਏ ਸੂਈ ਨੂੰ, 10 ਕਿਲੋ ਹੋਊ ਬੋਲਾ।
ਠੀਕ ਆ।
ਸੀਲ ਠੰਡੀ ਦਾ ਪੂਰੀ ਆ, ਮੰਨ ਕੇ ਚੱਲ ਲੈ
ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ।
10 ਕਿਲੋ ਹੋਊ ਹੁਣ ਬੋਲਾ,
ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ, ਮੌਜ ਨਾਲ ਬਹਿ ਗਿਆ ਬਾਈ, ਕੋਈ ਨਿਆਣਾ ਨਹੀਂ ਪਾਇਆ, ਕੁਛ ਹੋਰ ਨਹੀਂ ਕਰਿਆ। ਥਣ ਜਿਹੜਾ ਕਮਾਲ, ਬੌਲਾ ਹੀ ਬਾਈ ਕਹਿੰਦਾ 10 ਲੀਟਰ ਤੋਂ ਸਟਾਰਟਿੰਗ ਆ। ਕਿੰਨਾ ਕੁ ਦੇ ਦੂ ਹੋਰ ਦੁੱਧ?
15 ਦੇ ਦੂ ਡਾਕਟਰ, 14-15 ਵਧੀਆ ਆਰਾਮ ਨਾਲ ਦੇ ਦੂਗੀ।
ਠੀਕ ਆ। ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਕੱਲਾ ਕੱਲਾ ਥਾਣਾ, ਮੈਂ ਕਿਹਾ ਤੋਰਾ ਤਾਰਾ ਬਹੁਤ ਚੰਗਾ।
ਜਾਤ ਬਰੀਡ ਇੰਨੀ ਕਿ ਚੰਗੀ ਆ, ਗਰਮੀ ਨੇ ਬਿਲਕੁਲ ਨਹੀਂ ਮੰਨਣੀ। ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਉਹ।
ਜਰਸੀ ਦਾ ਕ੍ਰਾਸ ਹੈ,
ਹਾਂ, ਜਰਸੀ ਦਾ ਕ੍ਰਾਸ ਆ ਬਾਈ। ਤੋਰਾ ਤਾਰਾ ਚੰਗਾ, ਠੰਡੀ ਸੀਲ ਆ।
ਨਵਾਈਆਂ ਨਮੂਈਆਂ ਨਹੀਂ ਨਾ, ਫਿਰ ਹਾੜੀ ਹੂੜੀ ਵੜਦੇ ਕਰਕੇ।
ਹਾਂ, ਕੱਦ ਵੱਡ ਚੰਗਾ ਬਾਈ, ਥਣ ਲੇਵਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਠੰਡੀ ਸੀਲ ਪੂਰੀ ਆ।
ਜੇਰ ਜੂਰ ਦੀ ਆਪਣੀ ਗਰੰਟੀ ਹੈ ਡਾਕਟਰ, ਇੱਕ ਨੰਬਰ ਹੈ, ਇੱਕ ਨੰਬਰ, ਜਿਵੇਂ ਹੱਥ ਨਾ ਲਾਵੇ ਚਾਹੇ ਕੋਈ।
ਚਵਾਈ ਨੰਬਰ 1। ਠੀਕ ਆ ਬਾਈ।
ਹਾਂ, ਮੁੱਲ ਇਹਦਾ ਡਾਕਟਰ ਲੈਣ ਦੇਣ 43,000 ਦੀ ਦੇ ਦੇ ਬਸ।
ਤੇ ਮੁੱਲ ਕੀ ਆ ਭਰਾ ਦਾ? 43,000 ਰੁਪਇਆ, ਮਾਨਤਾਨ ਹੋ ਜੂ।
ਹਾਂ, ਮਾਂ ਤਾਂ ਕਹਿੰਦਾ ਬੱਚਾ ਨਾ ਖੋਲੀਏ ਓਏ,
ਜਮਾ ਜਾਇਜ਼ ਰੇਟ 43,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਭਾਂਡਾ ਦੇਖੋ ਬਾਈ, ਆਰਡਰ ਆ ਜਿਹੜਾ ਸ਼ਾਮ ਤੱਕ ਇਹਨੇ ਹੋਰ ਵੀ ਕਰਮ ਵਾਲੀ ਨੇ ਵਧੀਆ ਬਣਾ ਲੈਣਾ। ਤੇ ਹਜੇ ਟਾਈਮ ਵੀ ਬਾਈ ਕੁਛ ਨਹੀਂ ਹੋਇਆ, ਤੇ ਟਾਈਮ ਆਪਾਂ ਦੱਸ ਹੀ ਦਿੰਦੇ ਹਾਂ। ਹਾਂ, 11:53 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸ਼ਾਮ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ। ਦੋਨੇ ਪਾਸੋਂ ਲੇਵਾ ਦਿਖਾਉਂਦੇ, ਇਧਰੋਂ ਵੀ ਲੇਵਾ ਲੂਗਾ ਕਮਾਲ ਦਾ।
ਜਿਵੇਂ ਮਰਜ਼ੀ ਦਿਖਾ ਦੇ, ਕੋਈ ਜੱਕਾ ਹੀ ਨਹੀਂ, ਬੱਚਾ ਛੱਡ ਨਾ ਛੱਡ ਲੈ, ਕੋਈ ਚੱਕਰ ਨਹੀਂ।
ਠੀਕ ਆ, ਮੌ ਨਾ ਬੈਠਾ ਰਹੇ ਬਾਈ, ਕਹਿੰਦਾ ਬੱਚਾ ਛੱਡ ਨਾ ਛੱਡ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਦੂਜਾ ਸੂਆ ਸੂਈ ਹੈ, 6 ਦੰਦ ਦਾ ਬੈੜ,
ਦੂਜਾ ਸੂਆ, ਮੂੰਹੋਂ 6 ਦੰਦ।
6 ਦੰਦ, ਕੱਲ ਹੱਥ ਨੇ ਸੂਈ ਹੈ।
ਠੀਕ ਆ, ਜੇਰ ਪੈ ਗਈ।
ਮੈਂ ਕਿਹਾ ਗਰੰਟੀ ਆਪਣੀ ਜੇਰ ਦੀ, ਮਗਰ ਬੱਸੀ ਹੈ, ਬੋਲਾ ਹੋਊ।
ਠੀਕ ਆ, ਬੱਚੀ ਬੜੀ ਚੰਗੀ ਆ ਨਾ, ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਹਾਂ, ਬੱਸੀ ਬਹੁਤ ਚੰਗੀ ਹੈ,
ਬੱਚੀ ਵੇਖੋ, ਬੱਚੀ ਬੜੀ ਚੰਗੀ ਆ। ਕਿੰਨਾ ਬੋਲਾ ਬਾਈ ਹੁਣ?
14-15 ਹੁਣ ਹੋਊ।
ਠੀਕ ਆ।
ਹਾਂ, ਮੈਂ ਕਿਹਾ ਪੂਰੀ ਸੀਲ ਠੰਡੀ, ਜਿਵੇਂ ਮਰਜ਼ੀ ਬਹਿ ਜਾ।
14-15 ਲੀਟਰ ਤੋਂ ਸਟਾਰਟ ਹੋਈ ਆ। ਆਰਡਰ ਦੇਖੋ ਬਾਈ, ਥਣ ਦੇਖੋ, ਲੈ ਗੁੱਲੇ ਵਾਲਾ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਪੂਰੀ ਵਿੱਥ ਤੇ ਥਣ ਲੱਗਿਆ ਬਾਈ।
ਲੈ ਲੈ,
ਜਿਵੇਂ ਮਰਜੀ ਬਹਿ ਜਾ ਬਾਈ, ਮੌਜ ਨਾਲ ਬਹਿ ਗਿਆ, ਕੋਈ ਚੱਕਰ ਹੀ ਨਹੀਂ, ਨਾ ਹਿੱਲੀ ਆ ਨਾ ਵਾਸਤਾ, ਨਾ ਕੋਈ ਲੱਤ ਨਾ ਛੜ। ਚਾਰੇ ਥਣ ਦੇਖੋ ਬਾਈ, ਕੱਲਾ ਕੱਲਾ ਥਣ, ਲੇਵਾ ਬਾਈ ਪੰਡ ਵਰਗਾ ਤਿਆਰ ਕਰੀ ਬੈਠੀ ਆ।
ਮੈਂ ਕਿਹਾ ਇਹ ਤਾਂ
ਸ਼ਾਮ ਨੂੰ ਦੇਖੋ ਬਾਈ ਆਰਡਰ ਦੀ ਕੁਆਲਿਟੀ ਇਹਦੀ ਹੋਰ ਵੀ ਵਧੀਆ ਤਿਆਰ ਕਰ ਲੈਣੀਆਂ ਨੇ।
ਤੋਰੇ ਤਾਰੇ ਦੀ ਚੰਗੀ ਆ, ਜਾਤ ਬਰੀਡ ਇਹ ਵੀ ਸੇਮ ਆ, ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ। ਕਿੰਨਾ ਕੁ ਦੁੱਧ ਦੇ ਦੂ ਬਾਈ ਹੋਰ?
ਦੁੱਧ ਦਾ ਡਾਕਟਰ ਮੇਰੇ ਹਿਸਾਬ ਦੇ ਨਾਲ ਤਾਂ ਗਾਂ ਆਪਾਂ ਤਾਂ ਚੱਲ 22 ਕਿਲੋ ਕਹਿੰਦੇ ਆ, 25 24 25 ਕਿਲੋ ਦੁੱਧ ਦੇਊਗਾ। 25 ਕੋਈ ਬਾਹਲਾ ਨਹੀਂ ਇਹਨੂੰ।
ਹਾਂ, ਜਾਤ ਬਰੀਡ ਬਹੁਤ ਚੰਗੀ ਆ, ਫੇਸ ਚੰਗਾ, ਠੰਡੀ ਸੀਲ ਆ।
ਸੀਲ ਠੰਡੀ ਪੂਰੀ ਫੁੱਲ ਹੈ। ਸੀਲ ਠੰਡੀ ਵਾਲਾ ਤਾਂ ਮੈਂ ਕਿਹਾ ਯਾਰ ਐਂ ਬਹਿ ਜਾ ਥੱਲੇ, ਗਾਰੰਟੀ ਆਪਣੀ।
ਥਣ ਲੇਵੇ ਦਾ ਵੀ ਲੈ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਹਾਂ।
ਤੇ ਮੁੱਲ ਭਰਾ ਇਹਦਾ?
ਮੁੱਲ ਡਾਕਟਰ ਇਹਦਾ 78,000 ਆ, 2 ਘੱਟ 80।
2 ਘੱਟ 80, 78,000 ਰੁਪਈਏ ਦਾ ਮੁੱਲ ਆ। ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ, ਹਨਾ ਬਾਈ?
ਮਾਨ ਤਾਨ ਕਰ ਦਿਆਂਗੇ।
ਭਾਂਡਾ ਦੇਖੋ ਬਾਈ, ਥਣ ਲੇਵਾ ਤਾਂ ਕਮਾਲ ਹੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ। ਵੈੜ ਦੇ ਹਿਸਾਬ ਨਾਲ ਮੁੱਲ ਜਾਇਜ਼ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜੂ।
ਬਾਕੀ ਸੀਲ ਠੰਡੀ ਤਾਂ ਦੱਸ ਰਹੀ ਹੈ ਡਾਕਟਰ ਯਾਰ, ਸੀਲ ਠੰਡੀ ਤਾਂ ਮੈਂ ਕਹਿੰਦਾ ਲੈ ਜਿਵੇਂ ਭਾਰ ਕਰ ਗਈ ਅੱਜ ਸੂਈ ਕਰਕੇ।
ਲੈ, ਜਿਵੇਂ ਮਰਜ਼ੀ।
ਚਵਾਈ ਚੂਈ ਦਾ ਜੇ ਕੋਈ ਹੱਥ ਨਾ ਲਾਵੇ, ਇੱਕ ਹੀ ਭੇਜ ਦਿਆਂਗੇ ਆਪਾਂ।
ਠੀਕ ਆ। ਠੀਕ ਆ।
ਗਾਰੰਟੀ ਦੀ।
ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਦੋਵੇਂ ਵੈੜਾਂ ਚੋਂ ਕੋਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਪੂਰੀ ਟੌਪ ਦੀ ਚੋਈ ਹੈ।
ਬੱਚਾ ਹੀ ਵੱਛੀ ਆ। ਤੇ ਧੰਨਵਾਦ ਬਾਈ।